ਕਿਤੇ ਤੇਰੇ ਮਨ 'ਚ ਰਹਿ ਨਾ ਜਾਵੇ ਕਿ ਮਜੀਠੇ ਤੇ ਇਹ ਪਰਚਾ ਬਣਦਾ ਸੀ ਤੇ ਮੈਂ ਕਰ ਨਹੀਂ ਸਕਿਆ। ਢਾਈ ਸਾਲ ਬੀਤ ਗਏ, ਪੁੱਠੀ ਗਿਣਤੀ ਤੇਰੀ ਸ਼ੁਰੂ ਆ। ਆਪ ਦੀ ਦਸਤਾਰ ਤੋਂ ਲਾ ਕੇ ਗਨਮੈਨ ਨੂੰ ਐ ਦਿੱਤੀ ਜਿਵੇਂ ਕੋਈ ਟੋਪੀ ਪਾਈ ਹੁੰਦੀ। ਹੱਥ ਤਾਂ ਐ ਫੇਰਦਾ ਸੀ ਵਾਲਾਂ ਨੂੰ ਜਿਵੇਂ ਸਲਮਾਨ ਖਾਨ ਦਾ ਵੱਡਾ ਵੀਰ ਹੀ ਉੱਥੇ ਵਾਲੀਬਾਲ ਖੇਡਣ ਡਿਆ ਹੁੰਦਾ। ਮੇਰੇ ਤੇ ਇੱਕ ਦੇ ਪਰਚਾ, ਮੇਰੇ ਤੇ ਦੋ ਦੇ ਪਰਚੇ, ਮੈਨੂੰ ਇੱਕ ਸਾਲ ਅੰਦਰ ਰੱਖ, ਦੋ ਸਾਲ ਅੰਦਰ ਰੱਖ, ਜੇ ਕਿਸੇ ਮਜੀਠੇ ਦੀ ਵਾਰੀ ਆ ਗਈ ਨਾ, ਤੇਰੀਆਂ ਉਹ ਚੀਕਾਂ ਕਢਾਓ, ਤੇਰੀਆਂ ਉਹ ਗਾਲਾਂ ਲਵਾਓ ਜਿਹੜੀ ਪਹਿਲਾਂ ਕਦੀ ਨਹੀਂ ਲੱਗੀਆਂ। ਜਿਹੜਾ ਪੁੱਤ ਆਪਦੀ ਮਾਂ ਦਾ ਨਹੀਂ, ਸਾਧ ਸੰਗਤ ਜੀ, ਉਹਨੇ ਕਦੇ ਤੁਹਾਡਾ ਬਣ ਜਾਣਾ। ਆ ਇਹਨਾਂ ਦਾ ਇੱਕ ਹੋਰ ਵਜ਼ੀਰ ਬਲਕਾਰ ਸਿੰਘ, ਜਿਹਦੀ ਅਸੀਂ ਵੀਡੀਓ ਦੇ ਕੇ ਆਏ, ਐਡੀ ਖਤਰਨਾਕ ਵੀਡੀਓ ਗਵਰਨਰ ਸਾਹਿਬ ਨੂੰ ਦੇ ਕੇ ਆਏ। ਸਾਧ ਸੰਗਤ ਜੀ, ਵੇਖਣ ਵਾਲੀ ਨਹੀਂ। ਇਹ ਆ ਦੇਵਮਾਨ ਨਾਭੇ ਦਾ, ਮੈਂ ਵੇਖਿਆ ਸੜਕ ਦਾ ਅੱਜ ਲੁੱਕ ਪਾਉਣ ਦਾ ਨੀਂਹ ਪੱਥਰ ਕੱਟੀ ਜਾਵੇ, ਰਿਬਨ ਕੱਟੀ ਜਾਵੇ, ਤੇ ਜਿਹੜਾ ਲੱਡੂ ਸੀ ਨਾ ਮੁੜ ਕੇ ਸੜਕ ਨੂੰ ਖਵਾਈ ਜਾਵੇ। ਐਕਸੀਅਨ ਦੇ ਮੂੰਹ ਨੂੰ ਨਾ ਲਾਇਆ ਲੱਡੂ, ਸੜਕ ਦੇ ਮੂੰਹ ਨੂੰ ਲਵਾ। ਤੇ ਸਾਡਾ ਮੁੱਖ ਮੰਤਰੀ ਕੀ ਕਰਦਾ? ਇੱਥੇ ਹੀ ਫਿਰਦਾ ਸੀ। ਅੱਜ ਜਦੋਂ ਪਾਣੀ ਦੀ ਬੋਤਲ ਪਹਿਲਾਂ ਮੂੰਹ ਚ ਲਾਈ, ਫਿਰ ਉਹ ਪਾਣੀ ਦੀ ਬੋਤਲ ਮੂੰਹ ਧੋਤਾ, ਫਿਰ ਉਹ ਪਾਣੀ ਦੀ ਬੋਤਲ ਆਪਦੇ ਸਿਰ 'ਚ ਪਾਤੀ। ਤੇ ਮੇਰੇ ਵੀਰੋ, ਕੀ ਇਹ ਸਤਿਕਾਰ ਹੈ ਇਸ ਦਸਤਾਰ ਦਾ? ਆ ਵਾਲੀਬਾਲ ਦਾ ਮੈਚ ਖੇਡਣ ਗਿਆ ਸੀ ਇੱਕ ਵੇਲੇ ਆਹ ਜਲੰਧਰ, ਆ ਪੰਜਾਬ ਪੁਲਿਸ ਦੇ ਮੁਲਾਜ਼ਮ ਉੱਥੇ ਹਾਜ਼ਰ ਹੀ ਸਨ। ਆਪ ਦੀ ਦਸਤਾਰ ਤੋਂ ਲਾ ਕੇ ਗਨਮੈਨ ਨੂੰ ਐ ਦਿੱਤੀ ਜਿਵੇਂ ਕੋਈ ਟੋਪੀ ਪਾਈ ਹੁੰਦੀ। ਹੱਥ ਤਾਂ ਐ ਫੇਰਦਾ ਸੀ ਵਾਲਾਂ ਨੂੰ ਜਿਵੇਂ ਸਲਮਾਨ ਖਾਨ ਦਾ ਵੱਡਾ ਵੀਰ ਹੀ ਉੱਥੇ ਵਾਲੀਬਾਲ ਖੇਡਣ ਡਿਆ ਹੁੰਦਾ। ਸਾਧ ਸੰਗਤ ਜੀ, ਕਿਸੇ ਨੂੰ ਸ਼ਰਮ ਹੀ ਕੋਈ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਸ ਬਦਲਾਵ ਲਈ ਵੋਟਾਂ ਪਾਈਆਂ? ਮੈਨੂੰ ਕੋਈ ਚੜੀ ਲੱਥੀ ਨਹੀਂ ਭਗਵੰਤ ਕਰ ਗਿਆ ਦੀ। ਮੈਂ ਮੈਂ ਉਹਨੂੰ ਇੱਕ ਗੱਲ ਕਹੀ ਆ, ਮੇਰੇ ਤੇ ਇੱਕ ਦੇ ਪਰਚਾ, ਮੇਰੇ ਤੇ ਦੋ ਦੇ ਪਰਚੇ, ਮੈਨੂੰ ਇੱਕ ਸਾਲ ਅੰਦਰ ਰੱਖ, ਦੋ ਸਾਲ ਅੰਦਰ ਰੱਖ, ਜੇ ਕਿਸੇ ਮਜੀਠੇ ਦੀ ਵਾਰੀ ਆ ਗਈ ਨਾ, ਤੇਰੀਆਂ ਉਹ ਚੀਕਾਂ ਕਢਾਓ, ਤੇਰੀਆਂ ਉਹ ਗਾਲਾਂ ਲਵਾਓ ਜਿਹੜੀ ਪਹਿਲਾਂ ਕਦੀ ਨਹੀਂ ਲੱਗੀਆਂ ਹੋਣੀਆਂ। ਤੂੰ ਆਪ ਰਹਿੰਦੇ ਰਹੀ ਕਰਨੀ, ਕਿਤੇ ਤੇਰੇ ਮਨ 'ਚ ਰਹਿ ਨਾ ਜਾਵੇ ਕਿ ਮਜੀਠੇ ਤੇ ਇਹ ਪਰਚਾ ਬਣਦਾ ਸੀ ਤੇ ਮੈਂ ਕਰ ਨਹੀਂ ਸਕਿਆ। ਢਾਈ ਸਾਲ ਬੀਤ ਗਏ, ਪੁੱਠੀ ਗਿਣਤੀ ਤੇਰੀ ਸ਼ੁਰੂ ਆ। ਸਾਧ ਸੰਗਤ ਜੀ, ਮੈਂ ਗੱਲ ਕਿਉਂ ਕਹਿੰਦਾ, ਇਹ ਭਗਵੰਤ ਮਾਨ ਬਦਲਾਅ ਵਾਲਾ, ਕਿ ਇਹ ਬਦਲਾਅ ਸੀ ਕਿ ਪੈਗ ਲਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ। ਤੁਸੀਂ ਉਹ ਵੀਡੀਓ ਵੇਖੀ ਹੋਣੀ ਜਦੋਂ ਬਰਗਾੜੀ ਗਿਆ ਸੀ, ਵੀਡੀਓ 'ਚ ਧਿਆਨ ਨਾਲ ਸੁਣੋ, ਲੋਕ ਗੁਰਸਿੱਖ ਜਿਹੜੇ ਮਗਰ ਭੱਜਦੇ ਸਨ ਕੀ ਕਹਿੰਦੇ ਸੀ, ਮੇਰੇ ਲਫ਼ਜ਼ ਨਹੀਂ, ਜਿਹੜੇ ਮਗਰ ਭੱਜਦੇ ਸਨ, ਜਿਹੜੇ ਦੀਆਂ ਦੌੜਾਂ ਲਵਾਉਂਦੇ ਸਨ, ਉਹ ਕਹਿੰਦਾ ਡੱਲਾ ਸ਼ਰਾਬ ਪੀ ਕੇ ਆਇਆ। ਸਾਧ ਸੰਗਤ ਜੀ, ਕਿਉਂ ਗੁੱਸਾ ਨਹੀਂ ਆਉਂਦਾ ਕਿਸੇ ਨੂੰ? ਜਿਹੜਾ ਦਮਦਮਾ ਸਾਹਿਬ, ਤਖਤ ਸਾਹਿਬ ਜਿੱਥੇ ਆ ਝੋਲੀਆਂ ਅੱਡ ਕੇ ਭਰ ਕੇ ਆਉਂਦੇ ਆ, ਗੁਰੂ ਅੱਗੇ ਫਰਿਆਦ ਕਰਕੇ ਇਸ ਘਰ ਤੋਂ, ਗੁਰੂ ਘਰ ਤੋਂ ਖੁਸ਼ੀਆਂ ਲੈਂਦੇ ਆ, ਉੱਥੇ ਸ਼ਰਾਬ ਪੀ ਕੇ ਜਾਵੇ ਤੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਨਹੀਂ ਹੋਣੀ? ਜਿਹੜਾ ਪਾਰਲੀਮੈਂਟ ਜਾਵੇ ਸ਼ਰਾਬ ਪੀ ਕੇ, ਸਾਧ ਸੰਗਤ ਜੀ, ਕੀ ਇਸ ਬਦਲਾਵ ਲਈ ਵੋਟਾਂ ਪਾਈਆਂ ਸੀ? ਜਿਹੜੀ ਮਾਂ ਦੇ ਸਿਰ ਦੀ ਝੂਠੀ ਸਹੁੰ ਖਾਵੇ ਤੇ ਜਿਹਨੂੰ ਜਹਾਜ਼ ਚੜ੍ਹਨ ਤੋਂ ਜਰਮਨੀ ਤੋਂ ਉਤਾਰਤਾ ਗਿਆ ਸੀ ਕਿਉਂਕਿ ਵੱਧ ਖਾਧੀ ਪੀਤੀ ਸੀ, ਕਿ ਇਸ ਬਦਲਾਵ ਲਈ ਵੋਟਾਂ ਪਾਈਆਂ? ਮਾਂ ਰੱਬ ਦਾ ਰੂਪ ਆਪਾਂ ਮੰਨਦੇ ਕਿ ਨਹੀਂ ਹੈ? ਮਾਂ ਰੱਬ ਦਾ ਰੂਪ ਹੈ ਕਿ ਨਹੀਂ ਹੈ? ਤੇ ਜਿਹੜਾ ਪੁੱਤ ਆਪਦੀ ਮਾਂ ਦਾ ਨਹੀਂ, ਸਾਧ ਸੰਗਤ ਜੀ, ਉਹਨੇ ਕਦੇ ਤੁਹਾਡਾ ਬਣ ਜਾਣਾ? ਕਿਤੇ ਵਿਚਾਰੋ ਕਿ ਇਸ ਬਦਲਾਅ ਦੇ ਨਾਂ ਤੇ ਠੱਗੀ ਕਿਹੜੀ ਵੱਜਣ ਡਈ ਹੈ ਸਾਡੇ ਨਾਲ। ਔਰ ਸਾਧ ਸੰਗਤ ਜੀ, ਇਹਦੀ ਬੇਟੀ ਦੇਖੋ, ਬਾਪ ਤੇ ਬੇਟੀ ਦਾ ਬੜਾ ਪਵਿੱਤਰ ਰਿਸ਼ਤਾ ਹੁੰਦਾ ਆ। ਤੁਸੀਂ ਇੱਥੇ ਬੈਠੇ ਹੋ, ਜਿਨ੍ਹਾਂ ਦੀਆਂ ਬੇਟੀਆਂ ਨੇ, ਹੱਥ ਖੜੇ ਕਰੋ ਮਾੜਾ ਜਿਹਾ, ਸੰਗੋ ਨਾ, ਦੱਸੋ ਮੈਨੂੰ ਜਿਨ੍ਹਾਂ ਦੀਆਂ ਧੀਆਂ ਭੈਣਾਂ, ਸਾਰੇ ਵੱਡੀ ਗਿਣਤੀ ਆ। ਸਾਡੇ ਵਰਗੇ ਮੁੰਡੇ ਨਾ ਕਦੇ ਫੇਰ ਮਾਪਿਆਂ ਨਾਲ ਪੰਗਾ ਪਾ ਲੈਂਦੇ ਕਿਸੇ ਨਾ ਕਿਸੇ ਗੱਲ ਦਾ, ਬੇਟੀ ਨਹੀਂ ਕਦੇ ਗੁਸਤਾਖੀ ਕਰਦੀ। ਆਪਦੇ ਸਹੁਰੇ ਘਰ ਜਾਵੇ, ਉਹਨਾਂ ਦੀ ਸੁੱਖ ਮੰਗੇ, ਆਪਦੇ ਪੇਕੇ ਪੇਕੇ ਘਰ ਦੀ ਸੁੱਖ ਮੰਗੇ। ਤੇ ਬੇਟੀ ਇਹਦੀ ਕੀ ਕਹਿੰਦੀ ਸੀ ਲਾਈਵ ਹੋ ਕੇ ਸੀਰਤ ਕੌਰ, ਮੁੱਖ ਮੰਤਰੀ ਅੱਜ ਪਿਓ, ਤੇ ਕਵੇ ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦੇ ਆ ਕਿ ਭਗਵੰਤ ਮੇਰਾ ਪਿਓ ਆ ਤੇ ਮੈਂ ਇਹਦੀ ਬੇਟੀ ਆ। ਕਹਿੰਦਾ ਮੈਂ ਨਾ ਇਹਨੂੰ ਆਪਦਾ ਬਾਪ ਮੰਨਾਂ, ਨਾ ਇਹ ਮੈਨੂੰ ਆਪਦੀ ਬੇਟੀ ਮੰਨੇ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਮਾਂ ਦਾ ਨਾ ਹੋ ਸਕਿਆ, ਸਾਧ ਸੰਗਤ ਜੀ, ਤੋਂ ਕੋਈ ਆਸ ਰੱਖੀ ਜਾ ਸਕਦੀ? ਵਿਚਾਰਨਾ ਪੈਣਾ ਇਹਨਾਂ ਦਾ ਇੱਕ ਹੋਰ ਮੰਤਰੀ ਆ ਖੁੱਡੀਆਂ ਸਾਹਿਬ ਇੱਥੇ ਫਿਰਦੇ ਆ। ਖੁੱਡੀਆਂ ਸਾਹਿਬ, ਖੇਤੀਬਾੜੀ ਦੇ ਮੰਤਰੀ ਹੋ ਤੁਸੀਂ, ਮੈਂ ਪੁੱਛਣਾ ਚਾਹੁੰਦਾ, ਲੰਪੀ ਸਕਿਨ ਸਕਿਨ ਡਿਜ਼ੀਜ਼ ਡੰਗਰਾਂ ਨੂੰ ਹੋਈਆਂ ਸੀ, ਉਹਦਾ ਮੁਆਵਜ਼ਾ ਦਿੱਤਾ ਕਿਸੇ ਨੂੰ ਮਿਲਿਆ? ਗੜੇਮਾਰੀ ਦਾ ਤੁਸੀਂ ਕਿਹਾ ਸੀਗਾ, ਖਰਾਬੇ ਦਾ, ਗੜੇਮਾਰੀ ਦਾ, ਜਾਂ ਜਿਹੜੇ ਹੜ੍ਹਾਂ ਕਰਕੇ ਫਸਲਾਂ ਨੁਕਸਾਨੀਆਂ ਗਈਆਂ ਸਨ, ਤੁਸੀਂ ਕਿਹਾ ਸੀ ਕਿ ਕੇਜਰੀਵਾਲ ਗਰਦੌਰੀ ਮਗਰੋਂ ਕਰਾਉਂਦਾ, ਵੀਹ ਹਜ਼ਾਰ ਰੁਪਈਆ ਪਹਿਲਾਂ ਕਰਾਉਂਦਾ। ਦੱਸੋ ਕਿਹਨੂੰ ਕਿਹਨੂੰ ਮਿਲ ਗਏ ਸੀ ਵੀਹ ਹਜ਼ਾਰ ਰੁਪਈਆ? ਸਾਧ ਸੰਗਤ ਜੀ, ਇਹਨਾਂ ਦੀ ਇੱਕ ਬੀਬੀ ਆ ਆ ਖੇਤੀਬਾੜੀ ਮੰਤਰੀ ਸਾਹਿਬ ਦੀ ਸਾਥਣ, ਉਹ ਕਰਦੀ ਸੀ ਐ ਐ ਮਾਰਦੀ ਸੀ ਚੁਟਕੀਆਂ। ਸੁਣ ਕੇ ਸਮਝ ਗਏ ਨਾ ਅਨਮੋਲ ਗਗਨ ਮਾਨ, ਜਿਹੜੀ ਕਹਿੰਦੀ ਸੀ ਮੋਦੀ ਦਵੇ ਨਾ ਦਵੇ ਐਮਐਸਪੀ।
ਕੇਜਰੀਵਾਲ ਕਹਿੰਦਾ ਸਾਨੂੰ ਦਿਓ ਮੌਕਾ ਤੇ ਕਹਿੰਦੇ ਅਸੀਂ ਦਵਾਂਗੇ। ਕਿਉਂ? ਢਾਈ ਸਾਲ ਹੋ ਗਏ ਜੀ, ਮਿਲ ਗਈ ਜੀ ਐਮਐਸਪੀ ਕਿਸੇ ਨੂੰ? ਤੇ ਹੁਣ ਉਹਨੂੰ ਸਵਾਲ ਕਰੀਦਾ ਤੇ ਅੱਗੋਂ ਜਵਾਬ, ਸਵਾਲ ਦਾ ਜਵਾਬ ਨਹੀਂ ਆਉਂਦਾ। ਆ ਇਹਨਾਂ ਦਾ ਇੱਕ ਹੋਰ ਵਜ਼ੀਰ ਹੈ ਲਾਲਜੀਤ ਭੁੱਲਰ, ਉਹਦੇ ਦਾ ਪਰਚਾ ਹੋਣਾ ਚਾਹੀਦਾ ਸੀ। ਵਿਸਾਖੀ ਵਾਲੇ ਦਿਨ, ਖਾਲਸੇ ਦੇ ਜਨਮ ਵਾਲੇ ਦਿਨ, ਜਦੋਂ ਗੁਰੂ ਸਾਹਿਬ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸੀ, ਜਿਸ ਦਿਨ ਮੇਰੇ ਮਾਲਕ ਨੇ ਏਕ ਪਿਤਾ ਏਕਸ ਕੇ ਮੁਬਾਰਕ ਦਾ ਹੋਕਾ ਦਿੱਤਾ ਸੀ, ਉਸ ਦਿਨ ਕਹਿੰਦਾ ਸੁਨਿਆਰੇ ਭਾਈਚਾਰੇ ਤੇ ਰਾਮਗੜੀਆ ਭਾਈਚਾਰੇ ਨੂੰ ਗਾਲਾਂ ਕੱਢਦਾ ਸੀ ਤੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ ਕਿ ਉਹਨੂੰ ਟਿਕਟ ਨਾਲ ਨਵਾਜਿਆ ਜਾਣਾ ਚਾਹੀਦਾ ਸੀ? ਕਿ ਇਸ ਬਦਲਾਵ ਲਈ ਵੋਟਾਂ ਪਾਈਆਂ? ਆ ਇਹਨਾਂ ਦਾ ਇੱਕ ਹੋਰ ਵਜ਼ੀਰ ਬਲਕਾਰ ਸਿੰਘ, ਜਿਹਦੀ ਅਸੀਂ ਵੀਡੀਓ ਦੇ ਕੇ ਆਏ, ਐਡੀ ਖਤਰਨਾਕ ਵੀਡੀਓ ਗਵਰਨਰ ਸਾਹਿਬ ਨੂੰ ਦੇ ਕੇ ਆਏ, ਸਾਧ ਸੰਗਤ ਜੀ, ਵੇਖਣ ਵਾਲੀ ਨਹੀਂ ਕਿ ਇਸ ਬਦਲਾਵ ਲਈ ਵੋਟਾਂ ਪਾਈਆਂ। ਆ ਸਾਡੇ ਗੁਰਦਾਸਪੁਰ ਇਲਾਕੇ 'ਚ ਇੱਕ ਇਹਨਾਂ ਦਾ ਮੰਤਰੀ ਆ ਜਿਹੜਾ ਪਹਾੜਾਂ ਤੇ ਰਹਿੰਦਾ, ਪਠਾਨਕੋਟ, ਭੋਆ, ਸੁਜਾਨਪੁਰ ਨਗਰ, ਸੁਜਾਨਪੁਰ ਵਾਲੇ ਪਾਸੇ ਕਈ ਕੈਂਡੀਡੇਟ ਉੱਥੇ ਵੋਟਾਂ ਮੰਗਣ ਨਹੀਂ ਜਾਂਦੇ। ਮੈਂ ਕਿਹਾ ਕੀ ਚੱਕਰ ਪੈ ਗਿਆ? ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦਾ। ਕੀ ਇਸ ਬਦਲਾਵ ਲਈ ਵੋਟਾਂ ਪਾਈਆਂ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਇਹਨਾਂ ਦਾ ਇੱਕ ਹੋਰ ਐਮਐਲਏ ਆ ਨਾਭੇ ਵਾਲਾ, ਉਹ ਸੜਕ ਦਾ ਨੀਂਹ ਪੱਥਰ ਉਦਘਾਟਨ ਜਿਵੇਂ ਚੰਨੀ ਸੀ ਨਾ ਕਾਂਗਰਸ ਦਾ, ਚੰਨੀ ਕਹਿੰਦਾ ਸੀ, ਉਹਨੂੰ ਅਸੀਂ ਪੁੱਛ ਲਿਆ ਭਾਈ ਕਾਂਗਰਸ ਦੀ ਪ੍ਰਾਪਤੀ ਦੱਸ, ਉਹਨੂੰ ਪ੍ਰਾਪਤੀ ਤਾਂ ਚੇਤੇ ਨਾ ਆਵੇ। ਕਹਿੰਦਾ ਜਿੰਨੇ ਪੱਚ ਸੜਕਾਂ ਨੂੰ ਕਾਂਗਰਸ ਨੇ ਲਾਏ ਆ, ਦੱਸੋ ਇਹ ਵੀ ਪ੍ਰਾਪਤੀ ਦੱਸਦੇ ਸੀ। ਕਹਿੰਦੇ ਜਿੰਨੇ ਪੱਚ ਸੜਕਾਂ ਨੂੰ ਕਾਂਗਰਸ ਨੇ ਲਾਏ ਆ, ਓਨੇ ਪੱਚ ਕਿਸੇ ਨੂੰ ਨਹੀਂ। ਮੈਂ ਸੋਚਿਆ ਕੋਈ ਨਵੀਂ ਸੜਕ ਦੀ ਗੱਲ ਕਰੂ, ਅਠਾਰਾਂ ਫੁੱਟ ਸੜਕ ਬਣਾਉਣ ਦੀ ਗੱਲ ਕਰੂ, ਚਾਰ ਮਾਰਗੀ ਸੜਕ ਦੀ ਗੱਲ ਕਰੂ, ਮਗਰ ਆਲ ਤਾਂ ਹੁਣ ਪੱਚ ਲਾਉਣ ਤੋਂ ਵੀ ਗਈ। ਆ ਇਹਨਾਂ ਦਾ ਇੱਕ ਐਮਐਲਏ ਆ ਦੇਵ ਮਾਨ ਨਾਭੇ ਦਾ, ਮੈਂ ਵੇਖਿਆ ਸੜਕ ਦਾ ਅੱਜ ਲੁੱਕ ਪਾਉਣ ਦਾ ਨੀਂਹ ਪੱਥਰ ਕੱਟੀ ਜਾਵੇ, ਰਿਬਨ ਕੱਟੀ ਜਾਵੇ, ਤੇ ਜਿਹੜਾ ਲੱਡੂ ਸੀ ਨਾ ਮੁੜ ਕੇ ਸੜਕ ਨੂੰ ਖਵਾਈ ਜਾਵੇ। ਐਕਸੀਅਨ ਦੇ ਮੂੰਹ ਨੂੰ ਨਾ ਲਾਇਆ ਲੱਡੂ, ਸੜਕ ਦੇ ਮੂੰਹ ਨੂੰ ਲਵਾ। ਮੈਂ ਚੱਕਰ ਕੀ ਆ? ਕਹਿੰਦਾ ਮਾੜੀ ਬਣੂਗੀ ਫੇਰ ਹੀ ਇਹਦੇ ਮੂੰਹ 'ਚ ਕਿਸੇ ਦੀ ਜੇਬ 'ਚ ਪਊਗਾ। ਇਹ ਬਦਲਾਅ ਆ ਕਿ ਸੜਕ ਨੂੰ ਮੂੰਹ ਮਿੱਠਾ ਕਰਾਵਾਂਗੇ ਫੇਰ ਹੀ ਕੋਈ ਰੁਪਈਏ ਦਾ ਧਿਆਨ ਹੋਊਗਾ ਕੱਟੜ ਇਮਾਨਦਾਰਾਂ ਦਾ। ਆ ਵਿਜੇ ਸਿੰਗਲਾ ਤੁਹਾਡੇ ਗਵਾਂਢ ਕੇ ਫੜ ਕੇ ਅੰਦਰ ਕਿਹਨੇ ਦਿੱਤਾ ਸੀ? ਭਗਵੰਤ ਮਾਨ ਨੇ। ਇਹਦੀ ਆਡੀਓ ਕਿਹਨੇ ਸੁਣੀ ਸੀ? ਨਾ ਤੁਸੀਂ ਸੁਣੀ, ਨਾ ਮੈਂ ਸੁਣੀ, ਨਾ ਮੀਡੀਆ ਨੇ ਸੁਣੀ। ਸੁਣੀ ਤਾਂ ਭਗਵੰਤ ਨੇ ਸੀ, ਤੇ ਅੱਜ ਇਹਦਾ ਨਾਂ ਸਟਾਰ ਪ੍ਰਚਾਰਕ ਤੇ ਪੈ ਗਿਆ। ਇਹ ਵੋਟਾਂ ਮੰਗਦਾ ਮੁੱਖ ਬੁਲਾਰਿਆਂ ਤੋਂ, ਮੁੱਖ ਵੋਟਾਂ ਮੰਗਣ ਵਾਲਿਆਂ ਤੋਂ, ਕਿ ਇਹ ਕੱਟੜ ਇਮਾਨਦਾਰ ਦੀ ਗੱਲ ਕਰਦੇ ਆ। ਆਹ ਕੋਟ ਫੱਤੇ ਵਾਲਾ ਆਈ ਤਾਂ ਨਹੀਂ ਫੜਿਆ ਸੀ, ਭਗਵੰਤ ਨੇ ਫੜ ਕੇ ਅੰਦਰ ਦਿੱਤਾ। ਆ ਨੌਵੇਂ ਨੰਬਰ ਤੇ ਉਹਦਾ ਨਾਮ ਲਿਖਿਆ ਕਿ ਇਹ ਵੀ ਵੋਟਾਂ ਮੰਗੂ। ਬੜੇ ਇਮਾਨਦਾਰ ਹੋ ਤੁਹਾਡੇ ਨਿੱਕੂ ਜਿਹਾ, ਵੈਸੇ ਪੰਜਾਬੀਓ ਤੁਹਾਡੇ ਨਾਲ ਰੋਸ ਬੜਾ।
ਤੇ ਦੋ ਪਰਸੈਂਟ ਦੀ ਵਾਈ ਕਰਨ ਵਾਲੇ ਲੋਕ ਸੱਠ ਪਰਸੈਂਟ ਅਨਾਜ ਨੂੰ ਅਨਾਜ ਦੇਸ਼ ਨੂੰ ਦਿੰਦੇ, ਫੂਡ ਸਿਕਿਉਰਿਟੀ, ਨੱਬੇ ਪਰਸੈਂਟ ਕੁਰਬਾਨੀ ਤੁਸੀਂ ਦਿੰਦੇ ਹੋ। ਜੇ ਦੇਸ਼ 'ਚ ਝੰਡਾ ਝੂਲਦਾ ਨਾ ਦਿੱਲੀ 'ਚ, ਇਹ ਤੁਹਾਡੀ ਬਦੌਲਤ ਝੂਲਦਾ, ਔਰ ਉਹ ਅੰਨਦਾਤਾ ਦਿੱਲੀ ਨਾ ਜਾ ਸਕੇ। ਮੈਂ ਹੈਰਾਨ ਹੁੰਦਾ ਕਿ ਅੱਜ ਉਹ ਅੰਨਦਾਤਾ ਜੇ ਦਿੱਲੀ ਨਹੀਂ ਜਾ ਸਕਦਾ ਤੇ ਸਾਧ ਸੰਗਤ ਜੀ, ਉਹ ਦਿੱਲੀ ਵਾਲੇ ਫਿਰ ਇੱਥੇ ਆਉਣ ਦਾ ਕੋਈ ਅਧਿਕਾਰ ਰੱਖਦੇ? ਔਰ ਤੁਸੀਂ ਇਹ ਵੇਖ ਲਓ, ਅੱਜ ਅੰਨਦਾਤਾ ਦਾ ਜਾਂ ਦੇਸ਼ ਨੂੰ ਮਹਿਫੂਜ਼ ਰੱਖਣ ਵਾਲਿਆਂ ਦਾ ਕੀ ਸਤਿਕਾਰ ਕਰਦੇ ਆ। ਆ ਇਹਨਾਂ ਦੀ ਤਾਂ ਜਿੰਨੀਆਂ ਗੱਲਾਂ ਮੈਂ ਕਰਦਿਆਂ ਉਨੀ ਘੱਟ ਹੈ। ਆ ਮੈਂ ਇਹ ਵੀ ਵੇਖ ਰਿਹਾ ਸੀ ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਬਾਦਲ ਸਾਹਿਬ ਵੇਲੇ ਇੱਥੇ ਮੋਗੇ ਵੱਡੇ ਕੀਤੇ ਗਏ, ਕਈ ਮੋਗੇ ਲਾਏ ਗਏ, ਟੇਲਾਂ ਤੱਕ ਪਾਣੀ ਪਹੁੰਚਦਾ ਸੀ। ਅੱਜ ਮੈਂ ਪੁੱਛਣਾ ਚਾਹੁੰਦਾ, ਸਾਢੇ ਤਿੰਨ ਮਹੀਨੇ ਨਹਿਰ ਬੰਦ ਰੱਖੀ ਕਿ ਨਹੀਂ ਰੱਖੀ? ਅੱਜ ਪਟਵਾਰੀ, ਨਹਿਰੀ ਪਟਵਾਰੀ ਕਿਹੜੀ ਗੱਲੋਂ ਸਟ੍ਰਾਈਕ ਤੇ ਬਹਿ ਗਏ, ਦੋਸਤ ਵੀ ਬਹਿ ਗਏ, ਕਹਿੰਦੇ ਪਿੰਡਾਂ 'ਚ ਪਾਣੀ ਨਹੀਂ ਪਹੁੰਚ ਰਿਹਾ। ਸਹੀ ਗੱਲ ਦੱਸ ਰਿਹਾ ਕਿ ਦਸ ਪਰਸੈਂਟ ਪੰਦਰਾਂ ਪਰਸੈਂਟ ਪਹੁੰਚ ਰਿਹਾ। ਜੌੜਾ ਮਾਜਰਾ ਇਹਦੇ ਵਜ਼ੀਰ ਨੇ ਗਲ 'ਚ ਗੂਠ ਦਿੱਤਾ ਪਟਵਾਰੀਆਂ ਦੇ, ਨਹੀਂ ਕਹੋ ਕਿ ਸੌ ਪਰਸੈਂਟ ਪਾਣੀ ਟੇਲਾਂ ਤੇ ਪਹੁੰਚ ਰਿਹਾ। ਮਕਸਦ ਕੀ ਹੈ? ਲੋਕ ਕਹਿੰਦੇ ਕਿ ਅਸੀਂ ਸੌ ਪਰਸੈਂਟ ਲਿਖਾਂਗੇ ਤੇ ਲੋਕ ਸਾਡੇ ਗਲ ਪੈਣੇ ਪਿੰਡਾਂ ਵਾਲੇ, ਜੇ ਨਹੀਂ ਲਿਖਦੇ ਤੇ ਸਰਕਾਰ ਗਲ ਪੈਂਦੀ ਹੈ। ਸ਼ਰਾਰਤ ਇਹ ਹੈ ਕਿ ਅਸੀਂ ਵਿਖਾ ਦਈਏ ਪਾਣੀ ਵਾਧੂ ਹੈ ਪੰਜਾਬ 'ਚ ਤੇ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿਆ। ਅਗਲਾ ਪੋਸਟਰ ਵੇਖੋ, ਆ ਇਹਦੇ 'ਚ ਪੋਸਟਰ ਆ, ਖੁੱਡੀਆਂ ਦਾ ਹੱਥ ਫੜਿਆ ਤੇ ਅੱਗੇ ਕੀ ਕਹਿੰਦੇ ਆ ਭਗਵੰਤ ਮਾਨ? ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਆ ਬਾਦਲ ਨੂੰ ਇੱਥੋਂ ਢਾਉਣ ਦੀ। ਅੱਜ ਜਥੇਦਾਰ ਜੀ ਨੇ ਗਾਤਰਾ ਪਾਇਆ, ਜਥੇਦਾਰ ਜੀ ਸੱਚੇ ਪਾਤਸ਼ਾਹ ਨਾਲ ਗੱਲਬਾਤ ਹੋ ਜਾਂਦੀ ਹੈ, ਅਰਦਾਸ ਬੇਨਤੀ ਕਰੀ ਦੀ ਹੈ ਮਾਲਕ ਅੱਗੇ, ਕਿਰਪਾ ਕਰ ਦੇਣ ਤੇ ਕਿਤੇ ਦਰਸ਼ਨ ਦੇ ਦੇ। ਤੁਹਾਨੂੰ ਲੱਗਦਾ ਭਗਵੰਤ ਮਾਨ ਨਾਲ ਮਾਲਕ ਗੱਲ ਕਰੂਗਾ, ਜਿਹਦਾ ਪਤਾ ਹੀ ਨਹੀਂ ਕਿ ਉਹਨੇ ਸੋਫੀ ਕਿਹੜੇ ਵੇਲੇ ਹੋਣਾ, ਨਹੀਂ ਦੀ ਡਿਊਟੀ ਲਾਈ ਆ। ਵੇਖ ਲਓ, ਕਮਾਲ ਦੀ ਗੱਲ ਆ। ਪੁਲਿਸ ਵਾਲੇ ਵੀਰ ਖਲੋਤੇ ਆ ਇੱਥੇ, ਮਾੜਾ ਜਿਹਾ ਪੈਗ ਲਾਗਾ ਲਾਇਆ ਹੋਵੇ ਨਾ ਕਿਸੇ ਨੇ, ਗੱਡੀ ਚਲਾਉਣ ਡਿਆ ਹੋਵੇ, ਸਕੂਟਰ ਚਲਾਉਣ ਡਿਆ, ਨਹੀਂ ਲਾਉਣਾ ਚਾਹੀਦਾ, ਉਹਨੂੰ ਤਾਂ ਫੜ ਕੇ ਮਿੰਟ 'ਚ ਥਾਣੇ ਲੈ ਜਾਂਦੇ ਤੇ ਫੜ ਕੇ ਉਹਦਾ ਚਲਾਨ ਕੱਟ ਦਿੰਦੇ। ਇੱਥੇ ਬੋਤਲ ਸ਼ਰਾਬ ਪੀ ਕੇ ਪੰਜਾਬ ਚਲਾਈ ਜਾਂਦਾ, ਇਹਦੇ ਪਿਓ ਦੇ ਪੁੱਤ ਨੂੰ ਕਦੋਂ ਫੜ ਕੇ ਅੰਦਰ ਦੇਣਾ? ਇਹਦੇ ਵਿੱਚ ਕਾਨੂੰਨ ਵੱਖਰਾ। ਇਸ ਲਈ ਮੇਰੇ ਵੀਰੋ, ਇਹ ਵਿਚਾਰੋ ਗੱਲ ਨੂੰ ਕਿ ਕਿਸ ਤਰੀਕੇ ਦਾ ਕਿਸਮ ਦਾ ਝੂਠ ਬੋਲਦੇ ਰਹੇ ਔਰ ਕਿਸ ਚਲਾਕੀ ਨਾਲ ਚਾਤਰਪਣੇ ਨਾਲ ਝੂਠ ਬੋਲਦੇ ਆ, ਕਿਸ ਹੱਥ ਦੀ ਸਫਾਈ ਨਾਲ ਝੂਠ ਬੋਲਦੇ ਆ। ਇਸ ਗੱਲ ਤੋਂ ਸੁਚੇਤ ਹੋਣਾ ਪੈਣਾ। ਕਹਿੰਦੇ ਸਵਾਰੀ ਆਪਣੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਕਹਿੰਦੇ ਸੀ ਪਾ ਦਿਓ ਵੋਟ ਝਾੜੂ ਨੂੰ, ਹਜ਼ਾਰ ਹਜ਼ਾਰ ਰੁਪਈਆ ਆਊ ਧੀਆਂ ਭੈਣਾਂ ਨੂੰ। ਜਿੰਨਾ ਧੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਆ ਗਿਆ ਜੀ, ਮਾੜਾ ਜਿਹਾ ਹੱਥ ਖੜੇ ਕਰ ਦਿਓ।
ਛੱਬੀ ਹਜ਼ਾਰ ਬਣਦਾ ਇੱਕ ਇੱਕ ਦਾ। ਜੇ ਇਸ ਘਰ 'ਚ ਚਾਰ ਨੇ ਜਾਂ ਪੰਜ ਧੀਆਂ ਭੈਣਾਂ ਨੇ, ਇੱਕ ਲੱਖ ਚਾਰ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਤੁਹਾਡਾ ਬਣਦਾ। ਬਣਦਾ ਕਿ ਨਹੀਂ ਬਣਦਾ ਜੀ? ਆ ਗਿਆ ਜੀ। ਜਦੋਂ ਝਾੜੂ ਵਾਲੇ ਆਉਣ ਨਾ, ਇਸ ਤਰ੍ਹਾਂ ਕਰਿਓ, ਸਾਡਾ ਹੱਕ ਇੱਥੇ ਰੱਖ। ਨਹੀਂ ਰੱਖਦੇ ਨਾ ਤੇ ਝਾੜੂ ਕਾਹਦੇ ਲਈ ਹੁੰਦਾ? ਇਹ ਤਾਂ ਬੇਸ਼ਰਮ ਲੋਕ ਨੇ ਜਿਹੜੇ ਝਾੜੂ ਗਲ 'ਚ ਪਾਈ ਫਿਰਦੇ। ਇਹ ਝਾੜੂ ਹੁੰਦਾ ਕਾਹਦੇ ਲਈ ਹੁੰਦਾ ਭੈਣ ਜੀ, ਦੱਸਿਓ ਮਾੜਾ ਜਿਹਾ। ਫੇਰਨ ਫੁਰਨ ਵਾਸਤੇ ਹੁੰਦਾ ਨਾ, ਸਫਾਈ ਵਾਸਤੇ। ਤੇ ਜੇ ਆਉਣਗੇ ਤੇ ਫਿਰ ਫੇਰ ਦਿਓ, ਭਾਵੇਂ ਸਿਰਾਂ ਨੂੰ ਫਿਰ ਜੇ, ਭਾਵੇਂ ਥੱਲਿਓਂ ਫਿਰ ਜੇ, ਮਗਰ ਫੇਰ ਜੇ ਇਹਨਾਂ ਤੇ ਕਿ ਇਹਨਾਂ ਨੂੰ ਪਤਾ ਲੱਗੇ ਕਿ ਝਾੜੂ ਇਸ ਕੰਮ ਲਈ ਨਹੀਂ, ਹੁਣ ਵਰਤਾਂਗੇ ਅਸੀਂ। ਆ ਦੂਜਾ ਵਾਅਦਾ ਕੀਤਾ ਸੀ, ਕਹਿੰਦੇ ਜੀ ਘਰ ਘਰ ਨੌਕਰੀ ਤੇ ਕੈਪਟਨ ਦੇਣ ਦੀ ਗੱਲ ਕਰਦਾ ਸੀ। ਅਸੀਂ ਤਾਂ ਘਰ ਘਰ ਨੌਕਰੀ ਵੀ ਦਵਾਂਗੇ। ਹਾਲਾਤ ਇਹ ਪੈਦਾ ਕਰ ਦਿਆਂਗੇ ਕਿ ਇੱਥੇ ਗੋਰੇ ਤੇ ਗੋਰੀਆਂ ਆ ਕੇ ਕੰਮ ਕਰਿਆ ਕਰਨਗੇ। ਮਤਲਬ ਸਮਝੇ ਬੜਾ ਕਿ ਨਹੀਂ ਸਮਝੇ? ਮਤਲਬ ਕਿ ਤੁਹਾਡੇ ਨਿਆਣੇ ਕੋਈ ਤਹਿਸੀਲਦਾਰ ਭਰਤੀ ਹੋ ਜੂ, ਕੋਈ ਪਟਵਾਰੀ ਹੋ ਜੂ, ਕੋਈ ਨਾਇਬ ਲੱਗ ਜੂ, ਕੋਈ ਇੰਸਪੈਕਟਰ ਲੱਗ ਜੂ, ਕੋਈ ਡਿਪਟੀ ਲੱਗ ਜੂ। ਹੁਣ ਕਦੇ ਸਾਰੇ ਨੌਕਰ ਹੋ ਗਏ ਤੇ ਪਿੱਛੇ ਆ ਪਕੌੜੇ ਕਿਹਨੇ ਕੱਢਣੇ? ਆ ਦੁਕਾਨ ਤੇ ਕਿਹਨੇ ਬੈਠਾ ਬਹਿਣਾ ਸੀ? ਆ ਪਾਣੀ ਕਿਹਨੇ ਪਿਲਾਉਣਾ ਸੀ? ਇਹ ਤਾਂ ਫਿਰ ਸੁਭਾਵਿਕ ਹੈ ਕਿ ਗੋਰੇ ਤੇ ਗੋਰੀ ਦੇ ਹਿੱਸੇ ਹੀ ਆਉਂਦਾ। ਆਪਣੇ ਤਾਂ ਬੰਦੇ, ਆਪਣੇ ਨਿਆਣੇ ਦਾ ਕੰਮ ਆਰੇ ਲੱਗੇ ਹੋਣੇ ਸੀ। ਹੋ ਗਿਆ ਜੀ ਕੰਮ। ਆਪਣੇ ਤਾਂ ਵੱਜਦੇ ਫਿਰਦੇ ਕੰਧਾਂ ਨਾਲ ਕਿ ਨੌਕਰੀ ਦੇ ਦਿਓ, ਕੋਈ ਟੈਂਕੀ ਤੇ ਚੜਿਆ, ਕੋਈ ਖੰਭੇ ਤੇ ਚੜਿਆ, ਤੇ ਜੇ ਉੱਤਰ ਜਾਂਦਾ ਮਾਰ ਮਾਰ ਉਹਦਾ ਲੱਕ ਜ਼ਰੂਰ ਪੱਕਾ ਕਰ ਦਿੰਦੇ, ਨੌਕਰੀ ਪੱਕੀ ਨਹੀਂ ਹੁੰਦੀ। ਆ ਦੂਜਾ ਵਾਅਦਾ ਕੀਤਾ ਸੀ ਨੌਕਰੀ ਤੱਕ ਬੇਰੋਜ਼ਗਾਰੀ ਭੱਤਾ ਦੇਵਾਂਗੇ ਦਸ ਦਸ ਹਜ਼ਾਰ ਰੁਪਈਆ, ਜਿਨ੍ਹਾਂ ਜਿਨ੍ਹਾਂ ਨੂੰ ਆ ਗਿਆ ਨੌਜਵਾਨਾਂ ਨੂੰ। ਮਾੜਾ ਜਿਹਾ ਹੱਥ ਖੜੇ ਕਰਿਓ, ਇੱਥੇ ਦੇ ਗਏ ਆ ਲੱਗਦਾ। ਆ ਬੀਬੀ ਜੀ ਦਾ ਕੀ ਨਾਂ ਜੀ? ਸਾਡੇ ਸਤਿਕਾਰਯੋਗ ਭੈਣ ਜੀ ਦਾ, ਮਾਝੀ ਚ ਵਿਆਹੀ ਗਏ ਐਮਐਲਏ ਸਾਹਿਬ ਦਾ। ਦੇ ਤਾਂ ਨਹੀਂ ਗਏ ਬਲਜਿੰਦਰ ਕੌਰ ਹੋਣੀ ਤੁਹਾਨੂੰ? ਆਇਆ ਜੀ ਬੇਰੋਜ਼ਗਾਰੀ ਭੱਤਾ? ਫਿਰ ਕਹਿੰਦੇ ਸੀ ਦਵਾਂਗੇ ਇਕਵੰਜਾ ਹਜ਼ਾਰ ਸ਼ਗਨ ਸਕੀਮ, ਮਿਲ ਗਈ ਜੀ। ਕਹਿੰਦੇ ਪੱਚੀ ਸੌ ਪੈਨਸ਼ਨ ਹੋ, ਮਿਲ ਗਿਆ ਜੀ। ਫਿਰ ਬਾਪੂ ਬਾਦਲ ਦਾ ਆਟਾ ਦਾਲ ਦਿੰਦਾ ਸੀ ਤੇ ਤੀਹ ਕਿਲੋ ਕਣਕ ਆਉਂਦੀ ਸੀ, ਤੇ ਹੁਣ ਕੱਟ ਕੱਟ ਕੇ ਕੱਟ ਕੱਟ ਕੇ ਅੱਜ ਪੰਜ ਕਿਲੋ ਕਣਕ ਦੇ ਮੁਹਤਾਜ ਹੋ ਗਏ, ਕਈਆਂ ਦੇ ਕਾਟ ਕੱਟੇ ਗਏ। ਠੀਕ ਆ ਜੀ ਕਿ ਨਹੀਂ ਠੀਕ? ਤੇ ਜੇ ਹਾਲਾਤ ਹੈ ਫਿਰ ਝਾੜੂ ਫੇਰ ਦਿਓ। ਕੰਮ ਤਾਂ ਬੜਾ ਸੌਖਾ ਕਿ ਝਾੜੂ ਇਹੋ ਜਿਹਾ ਫੇਰਿਓ ਕਿ ਕੋਈ ਮੁੜ ਕੇ ਤੁਹਾਡੇ ਨਾਲ ਠੱਗੀ ਥੋੜੀ ਤੇ ਝੂਠ ਨਾ ਬੋਲੇ। ਇਸ ਲਈ ਮੈਂ ਇੰਨੀਆਂ ਬੇਨਤੀਆਂ ਕਰਦਾ, ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਭਾਈ ਜਾਗਦੇ ਰਹੋ, ਸੁਚੇਤ ਰਹੋ। ਔਰ ਸਾਡੇ ਤੋਂ ਐਵੇਂ ਤੁਸੀਂ, ਮੈਂ ਵੇਖਿਆ ਜਿਹੜਾ ਉੱਠਦਾ ਉਹ ਜੀਤ ਮਹਿੰਦਰ ਸਿੱਧੂ ਨੂੰ ਬਹੁਤ ਕੁਝ ਤੁਸੀਂ ਆਖੀ ਜਾਂਦੇ। ਉਹ ਜਨਾਬ ਉਹਦਾ ਕੰਮ ਤਾਂ ਹੋ ਗਿਆ ਜਿਹੜਾ ਕਦੇ ਇਹ ਰਵੀਪ੍ਰੀਤ ਵੀ ਕਹਿੰਦਾ ਸੀ, ਕਹਿੰਦਾ ਤਿਤਲੀਆਂ ਵਾਂਗੂ ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ। ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ ਇਹਨਾਂ ਦੀ ਕਾਹਦੀ ਗਰੰਟੀ ਹੈ। ਪਹਿਲਾਂ ਤੱਕੜੀ ਤੇ ਆਇਆ, ਫੇਰ ਪੰਜੇ ਨੂੰ ਲੈ ਕੇ ਆਇਆ, ਫੇਰ ਤੱਕੜੀ ਤੇ ਚੜ੍ਹ ਗਿਆ, ਹੁਣ ਫੇਰ ਪੰਜੇ ਨੂੰ ਚੜ੍ਹ ਗਿਆ। ਬਾਈ ਚ ਤੱਕੜੀ ਤੇ ਸੀ ਨਾ, ਚੌਵੀ ਚ ਪੰਜੇ 'ਚ ਹੈ। ਮੈਨੂੰ ਲੱਗਦਾ ਸਤਾਈ ਆਉਂਦੇ ਆਉਂਦੇ ਜਾਂ ਟੈਂਪੂ ਤੇ ਹੋਣਾ ਤੇ ਜਾਂ ਹਾਥੀ ਤੇ ਚੜ੍ਹ ਜਾਣਾ। ਇਹ ਤਾਂ ਕੀ ਵਿਚਾਰੇ ਨੇ ਕਰਨਾ ਕਿਸੇ ਦੇ ਬਚਦੇ ਹੋਏ ਕੋਲੋਂ, ਜਿਨ੍ਹਾਂ ਦਾ ਆਪ ਦਾ ਹੀ ਕੋਈ ਸਟੈਂਡ ਨਹੀਂ, ਜਿਨ੍ਹਾਂ ਨੇ ਆਪ ਦਾ ਹੀ ਨਹੀਂ ਪਤਾ ਉਹਨਾਂ ਦਾ ਕੀ ਬਣਨਾ, ਉਹਨੇ ਸਾਧ ਸੰਗਤ ਜੀ ਤੁਹਾਡਾ ਕੀ ਸਵਾਰ ਦੇ। ਜ਼ਿੰਦਗੀ 'ਚ ਇਹ ਜ਼ਰਖੇਜ਼ ਧਰਤੀ, ਇਹ ਸ਼ਹੀਦਾਂ ਦੀ ਧਰਤੀ ਹੈ, ਬਲੀਦਾਨ ਦੀ ਧਰਤੀ ਹੈ। ਇਹ ਉਹ ਧਰਤੀ ਹੈ ਜਿਹੜਾ ਹਵਾ ਦੇ ਬੁੱਲੇ ਨਾਲ ਉੱਡ ਕੇ ਨਾ ਉਹਦਾ ਸਤਿਕਾਰ ਨਹੀਂ ਕਰਦੀ। ਜਿਹੜਾ ਠੋਕ ਕੇ ਆਪਦੀ ਗੱਲ ਤੇ ਖਲੋਤਾ ਹੋਵੇ, ਉਹਦੇ ਇਹ ਚਰਚੇ ਚਰਨ ਚੁੰਮਦੀ ਹੈ। ਇਸ ਲਈ ਇਹ ਧਰਤੀ ਨੇ ਬਹਾਦਰ ਸੂਰਮੇ ਯੋਧੇ ਪੈਦਾ ਕੀਤੇ ਆ ਔਰ ਗੁਰੂ ਸਾਹਿਬ ਨੇ ਸਾਨੂੰ ਹੱਕ ਸੱਚ ਵਾਸਤੇ ਖਲੋਣ ਦਾ ਹੁਕਮ ਕੀਤਾ। ਇਸ ਲਈ।